ਸਤਿ ਸ਼੍ਰੀ ਅਕਾਲ। ਸੋਲਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਜਿਹੜੇ ਬਾਸਮਤੀ ਦੇ ਕੀ ਭਾਅ ਰਹੇ ਨੇ, ਉਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ। ਸੋ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਹਾਥ ਹਾਥਰਸ ਦੇ ਸਿਕੰਦਰਾ ਸਿੰਗਦਰੌ ਦੀ, ਜਿੱਥੇ ਪੰਦਰਾਂ ਸੌ ਨੌ ਦਾ ਭਾਅ ਜਿਹੜਾ ਰਿਹਾ ਅਠੱਤੀ ਸੌ ਚਾਲੀ ਰੁਪਏ ਰਿਹਾ ਸੀ। ਫਿਰੋਜ਼ਾਬਾਦ ਦੇ ਵਿੱਚ ਸੁਗੰਧਾ ਦਾ ਭਾਅ ਸੀ ਉਨੱਤੀ ਸੌ ਪੰਜਾਹ ਅਤੇ ਸਹਾਰਨਪੁਰ ਦੇ ਵਿੱਚ ਜਿਹੜਾ ਸੁਪਰ ਫਾਈਨ ਦਾ ਭਾਅ ਸੀ ਉਹ ਛਿਆਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਸਹਾਰਨਪੁਰ ਦੇ ਵਿੱਚ ਗਿਆਰਾਂ ਇੱਕੀ ਦਾ ਭਾਅ ਜਿਹੜਾ ਚੁਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਅਤੇ ਜੇਕਰ ਗੱਲ ਕਰੀਏ ਝਾਂਸੀ ਦੇ ਮੌਤ ਦੀ, ਤਾਂ ਇੱਥੇ ਗਿਆਰਾਂ ਇੱਕੀ ਦਾ ਭਾਅ ਪੰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਅਤੇ ਮਥੁਰਾ ਦੇ ਵਿੱਚ ਜਿਹੜਾ ਭਾਅ ਸੀ ਉਹ ਬਿਆਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਪੰਦਰਾਂ ਸੌ ਨੌ ਦਾ, ਅਤੇ ਸੁਗੰਧਾ ਦਾ ਭਾਅ ਇੱਥੇ ਚੌਂਤੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਅਲੀਗੜ੍ਹ ਦੇ ਖੈਰ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਪੰਦਰਾਂ ਸੌ ਨੌ ਦਾ ਭਾਅ ਉਨਤਾਲੀ ਸੌ ਰੁਪਏ ਪ੍ਰਤੀ ਕੁਆਂਟਲ। ਅਤੇ ਗੱਲ ਕਰੀਏ ਜਲੌਨ ਦੀ, ਤਾਂ ਇੱਥੇ ਜਿਹੜਾ ਪੰਦਰਾਂ ਸੌ ਨੌ ਦਾ ਭਾਅ ਅਠੱਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ ਸੀ। ਅਤੇ ਫਰੂਕਾਬਾਦ ਦੇ ਵਿੱਚ ਜਿਹੜਾ ਗੱਲ ਕਰੀਏ ਪੰਦਰਾਂ ਸੌ ਨੌ ਦੀ, ਤਾਂ ਅਠੱਤੀ ਸੌ ਰੁਪਏ ਪ੍ਰਤੀ ਕੁਆਂਟਲ ਜਿਹੜਾ ਭਾਅ ਰਿਹਾ ਸੀ। ਇਸੇ ਤਰ੍ਹਾਂ ਹੀ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਤਰਨ ਤਾਰਨ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਖੇਮਕਰਨ ਦੇ ਵਿੱਚ ਗਿਆਰਾਂ ਇੱਕੀ ਦਾ ਭਾਅ ਪੰਤਾਲੀ ਸੌ ਰੁਪਏ ਅਤੇ ਗਿੱਦੜਬਾਹਾ ਦੇ ਵਿੱਚ ਸੰਤਾਲੀ ਸੌ ਪੰਜਾਹ ਰੁਪਏ ਅਤੇ ਮਾਨਸਾ ਦੇ ਬੋਹਾ ਵਿੱਚ ਬਾਸਮਤੀ ਪੰਦਰਾਂ ਸੌ ਨੌ ਦਾ ਭਾਅ ਸੰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਗਵਾਲੀਅਰ ਦੇ ਦਾਬਰਾ ਦੇ ਵਿੱਚ ਜਿਹੜਾ ਬਾਸਮਤੀ ਦਾ ਭਾਅ ਸੀ ਉਹ ਤਰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਅਤੇ ਗਿਆਰਾਂ ਇੱਕੀ ਦਾ ਭਾਅ ਜਿਹੜਾ ਪੰਤਾਲੀ ਸੌ ਅਤੇ ਪੰਦਰਾਂ ਸੌ ਨੌ ਦਾ ਭਾਅ ਅਠੱਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ। ਰਾਇਸੈਨ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਉਦੇਪੁਰਾ ਦੇ ਵਿੱਚ ਗਿਆਰਾਂ ਇੱਕੀ ਦਾ ਭਾਅ ਚੁਤਾਲੀ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਰਿਹਾ ਸੀ। ਜੀ ਹਾਂ, ਇਹ ਸੀ ਦੇਸ਼ ਦੀਆਂ ਕੁਝ ਮੰਡੀਆਂ ਦੇ ਭਾਅ। ਧੰਨਵਾਦ।